ਪੈਦਾ ਹੁੰਦੇ ਆ, ਲੋਕਾਂ ਨੂੰ ਆਪਣਾ ਸੈਕਸ ਹੀ ਨਹੀਂ ਪਤਾ ਹੁੰਦਾ ਵੀ ਮੈਂ ਬੰਦਾ, ਮੈਂ ਨਹੀਂ ਆ। ਮੇਲ ਜਿਹੜੇ ਹੁੰਦੇ ਆ, ਉਹਨਾਂ ਦੇ ਹਾਰਮੋਨਸ ਜਿਹੜੇ ਆ ਫੀਮੇਲਸ ਵਰਗੇ ਹੋਣ ਲੱਗ ਜਾਂਦੇ ਆ। ਫੀਮੇਲਸ ਜਿਹੜੀਆਂ ਹੁੰਦੀਆਂ, ਉਹਨਾਂ ਦੇ ਹਾਰਮੋਨਸ ਕਈਆਂ ਦੇ ਮੇਲ ਵਰਗੇ ਹੋਣ ਲੱਗ ਜਾਂਦੇ ਆ। ਅਕਸਰ ਦੇਖਦੇ ਆ ਵੀ ਕੁੜੀਆਂ ਦੇ, ਚਲੋ ਕਹਿਣਾ ਨਹੀਂ ਚਾਹੀਦਾ, ਔਨ the camera ਕਹਿ ਦਿੰਦੇ ਆ ਵੀ ਜਿੱਦਾਂ ਸਾਡੇ ਫੇਸ਼ੀਅਲ ਹੇਅਰ ਆਉਂਦੇ ਆ, ਜਿਵੇਂ ਮੇਰੀ ਅੱਜ ਅਸੀਂ ਦਾੜੀ ਮੁੱਛ ਦੀ ਗੱਲ ਕਰਦੇ ਆ, ਕੁੜੀਆਂ ਦੇ ਉੱਦਾਂ ਆਉਣ ਲੱਗ ਗਏ, ਕੁੜੀਆਂ ਦੇ ਹਾਰਮੋਨਸ ਚੇਂਜ ਹੋਣ ਲੱਗ ਗਏ ਆ। ਦੂਜੇ ਪਾਸੇ ਮੁੰਡੇ ਜਿਹੜੇ ਆ, ਉਹ ਕਈ ਇਹੋ ਜਿਹੇ ਮੁੰਡੇ ਨੇ ਅੱਜ ਕੱਲ੍ਹ ਫੇਮਸ ਵੀ ਬੜੇ ਆ, ਇੱਕ ਅੱਜ ਕੱਲ੍ਹ ਚੱਲਦਾ ਵੀ ਬੜਾ ਮੈਡ ਸੰਧੂ ਬੜਾ ਚੱਲਦਾ। ਉਹ ਮਤਲਬ ਸੋਸ਼ਲ ਮੀਡੀਆ 'ਤੇ ਦੇਖਦੇ ਆ ਵੀ ਉਹ ਹਰਕਤਾਂ ਬਿਲਕੁਲ ਕੁੜੀਆਂ ਵਾਲੀਆਂ ਕਰਦੇ ਨੇ, ਕਈ ਬੋਲਦੇ ਵੀ ਕੁੜੀਆਂ ਵਾਂਗ ਹੈ। ਇਹਦੇ ਪਿੱਛੇ ਕਾਰਨ ਕੀ ਹੈ? ਵੀ ਸਾਡਾ ਖਾਣ ਪਾਣ ਹੈ ਜਾਂ ਇਹ ਜੈਨੇਟਿਕਸ ਬਦਲੇ ਗਏ ਨੇ?
ਦੇਖੋ, ਇਹ ਜਿਹੜੀ ਅਲਾਮਤ ਆਈ ਗ੍ਰੀਨ ਰੈਵੋਲੂਸ਼ਨ ਦੀ, ਇਹਨੇ ਸਾਨੂੰ ਬੜੇ ਤਰੀਕਿਆਂ ਨਾਲ ਪ੍ਰਭਾਵਿਤ ਕੀਤਾ।
ਹੂੰ ਹੂੰ ਹੂੰ
ਮੈਂ ਜਿੰਨੇ ਵੀ ਜ਼ਹਿਰਾਂ ਦੇ ਨਾਂ ਲਏ ਨੇ, insecticide, pesticide, herbicide, fungicide, bactericide, ਫਥੈਲੇਟ ਔਰ ਕੈਮੀਕਲ ਜਿਹੜੇ ਫਰਟੀਲਾਈਜ਼ਰ ਰੈਜੀਡਿਊ, ਇਹ ਸਾਰੇ ਪੈਟਰੋਕੈਮੀਕਲ ਨੇ।
ਹੂੰ ਹੂੰ
ਇਹ ਪੈਟਰੋਕੈਮੀਕਲ ਨੇ। ਪੈਟਰੋਕੈਮੀਕਲਾਂ ਦੇ ਵਿੱਚ ਫਾਰਮੂਲੇ ਦੇ ਵਿੱਚ ਬੈਂਜੀਨ ਰਿੰਗ ਹੁੰਦੀ ਹੈ, ਜਿਹੜੇ ਸਾਡੇ ਹਾਰਮੋਨ ਨੇ। ਇਸ ਕਰਕੇ ਜਦੋਂ ਸਾਡੇ ਸਰੀਰ 'ਚ ਜਾਂਦੇ ਆ, ਇਹ ਹਾਰਮੋਨਾਂ ਦੇ ਨਾਲ ਇੰਟਰਫੇਅਰ ਇੰਟਰਫੇਅਰ ਕਰਦੇ ਆ।
ਓ ਸ਼ਿਟ।
ਉਹਦੇ ਵਿੱਚ ਹੁੰਦਾ ਕੀ ਹੈ ਕਿ ਜਦੋਂ ਸਾਡਾ ਬੱਚਾ ਗਰੋ ਕਰ ਰਿਹਾ ਹੁੰਦਾ, ਜਦੋਂ ਸਾਡਾ ਬੱਚਾ ਗਰੋ ਕਰ ਰਿਹਾ ਹੁੰਦਾ ਤੇ ਉਹਦੇ ਜਿਹੜੇ ਸੈਕਸ ਆਰਗਨ ਨੇ ਬਣਦੇ ਹੀ ਨਹੀਂ।
ਹੂੰ
ਕੁੜੀ ਦੇ ਸੈਕਸ ਆਰਗਨ ਨਹੀਂ ਬਣਨਗੇ, ਮੁੰਡੇ ਦੇ ਨਹੀਂ ਬਣਨਗੇ, ਬਣਨਗੇ ਤੇ ਇੱਕ ਦੂਜੇ ਨਾਲ ਮਿਕਸ ਅਪ ਹੋ ਜਾਣਗੇ।
ਹੂੰ ਮਿਕਸ ਅਪ ਹੋ ਜਾਣਗੇ।
ਦੂਜੀ ਗੱਲ ਇਹ ਹੋਏਗੀ ਕਿ ਜੇ ਅਗਰ ਬਣ ਵੀ ਗਏ, ਉਹਨਾਂ ਨੇ ਕੰਮ ਨਹੀਂ ਕਰਨਾ।
ਹੂੰ
ਅਜੇ ਤਾਂ ਆਉਣ ਵਾਲੇ ਨਸਲਾਂ ਦੇ ਵਿੱਚ ਇੱਕ ਬਹੁਤ ਬੜੀ ਸਮੱਸਿਆ ਸਾਨੂੰ ਆਉਣੀ ਹੈ ਕਿ ਆਉਣ ਵਾਲੀਆਂ ਨਸਲਾਂ ਨੇ, ਬੱਚਿਆਂ ਨੇ ਬੱਚੇ ਹੀ ਨਹੀਂ ਪੈਦਾ ਕਰ ਸਕਣੇ। ਸਾਡੀਆਂ ਸਾਡੀਆਂ ਔਲਾਦਾਂ ਬੇਔਲਾਦੀਆਂ ਮਰਨੀਆਂ ਨੇ।
ਬੱਚਿਆਂ ਨੇ ਅੱਗੋਂ ਬੱਚੇ ਨਹੀਂ ਪੈਦਾ ਕਰਨੇ।
ਹੂੰ ਔਰ ਗੌਰਮ ਗੌਰਮੈਂਟ ਇਹਦੇ ਵਿੱਚ ਇਹੋ ਜਿਹੇ ਬੇਵਕੂਫਾਂ ਵਾਲੇ ਸਟੈਪ ਲੈ ਰਹੀ ਆ, ਜਿਵੇਂ ਇੱਕ ਬਾਇਓਗੈਸ ਪਲਾਂਟਾਂ ਦੀ ਬਹੁਤ ਬੜਾ ਬੁਖਾਰ ਚੜ੍ਹ ਗਿਆ ਸਰਕਾਰ ਨੂੰ, ਬੁਖਾਰ ਚੜ੍ਹਿਆ ਪਿਆ ਇਸ ਸਮੇਂ।
ਹੂੰ ਹਾਂਜੀ, ਬੁਖਾਰ ਚੜਿਆ ਵਾ।
ਇਹ ਕੀ ਸੱਤਰ ਅੱਸੀ ਬਾਇਓਗੈਸ ਪਲਾਂਟ ਜਿਹੜੇ ਜਾਂ ਤਾਂ ਮਨਜ਼ੂਰ ਹੋ ਚੁੱਕੇ ਨੇ ਜਾਂ ਹੋਣ ਵਾਲੇ ਨੇ।
ਹੂੰ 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 ਹੂੰ
ਹੂੰ ਇਹ ਪਹਿਲਾ ਹੱਲ ਹੈ, ਅਗਲੇ ਹੱਲੇ 'ਚ ਤਿੰਨ ਚਾਰ ਸੌ ਹੋ ਜਾਣਗੇ। ਉਹਦੇ ਵਿੱਚ ਇਹ ਸਾਰੇ ਕੈਮੀਕਲ ਜਿਹੜੇ ਨੇ, ਇਹ ਤੁਸੀਂ ਕਹਿ ਲਓ ਪਰਕੋਲੇਟ ਹੋ ਕੇ ਗਰਾਊਂਡ ਵਾਟਰ 'ਚ ਚਲੇ ਜਾਣਗੇ ਨੇ।
ਹੂੰ
ਪੰਦਰਾਂ ਵੀਹ ਪੱਚੀ ਸਾਲਾਂ ਬਾਅਦ ਸਾਡੇ ਪੰਜਾਬੀਆਂ ਦੀਆਂ ਨਸਲਾਂ ਦਾ ਐਡਾ ਤਕੜਾ ਘਾਣ ਹੋਣਾ। ਇੱਕ ਤਾਂ ਕੈਂਸਰ ਹੋਏਗੀ, ਕੈਂਸਰ ਤਾਂ ਇੱਕ ਇੱਥੇ ਮਹਾਮਾਰੀ ਦੀ ਤਰ੍ਹਾਂ ਫੈਲੇਗੀ।
ਹੂੰ
ਆਲਰੇਡੀ ਪੰਜਾਬ ਨੂੰ ਰੈੱਡ ਜ਼ੋਨ 'ਚ ਮੰਨਿਆ ਜਾਂਦਾ ਕੈਂਸਰ ਦੇ ਮਾਮਲੇ 'ਚ, ਇਹਨੂੰ ਕੈਂਸਰ ਕੈਪੀਟਲ ਆਫ ਇੰਡੀਆ ਕਹਿੰਦੇ ਆ।
ਬਿਲਕੁਲ ਸਹੀ ਹੈ। ਕੈਂਸਰ ਦੇ ਮਾਮਲੇ। ਹੂੰ ਟ੍ਰੇਨ ਚੱਲਦੀ ਹੈ।
ਇੱਕ ਟ੍ਰੇਨ ਚੱਲਦੀ ਹੈ ਇੱਥੋਂ ਬਠਿੰਡੇ ਤੋਂ ਬੀਕਾਨੇਰ, ਜਿਹਨੂੰ ਅਸੀਂ ਕੈਂਸਰ ਟ੍ਰੇਨ ਬੋਲਦੇ ਹਾਂ।
ਹੂੰ ਹੂੰ ਹੂੰ
ਦੂਜਾ, ਜੋ ਸਰਕਾਰ ਬੇਵਕੂਫੀ ਕਰ ਰਹੀ ਹੈ ਹੁਣ ਬਾਇਓਗੈਸ ਪਲਾਂਟਾਂ ਨੂੰ ਲਿਆ ਕੇ, ਇੱਥੇ ਤੇ ਦਰਜਨਾਂ ਕੈਂਸਰ ਟ੍ਰੇਨਾਂ ਹੋਰ ਚੱਲ ਪੈਣੀਆਂ ਨੇ।
ਹੂੰ ਹੂੰ ਹੂੰ
ਹੂੰ ਤੇ ਇਹ ਮੈਂ ਕਹਿੰਦਾ ਕਿ ਤੁਸੀਂ ਤਰਸ ਖਾਓ ਪੰਜਾਬ ਦੇ ਉੱਤੇ ਤੇ ਇਹੋ ਜਿਹੀਆਂ ਆਤਮਘਾਤੀ ਚੀਜ਼ਾਂ ਨਾ ਲੈ ਕੇ ਆਓ। ਜਿਹੜੀ ਗੱਲ ਤੁਸੀਂ ਕਹੀ ਆ ਕਿ ਇਹ ਕੁੜੀਆਂ ਮੁੰਡਿਆਂ ਵਰਗੀਆਂ, ਮੁੰਡੇ ਕੁੜੀਆਂ ਵਰਗੇ, ਹੈਂ, ਕੁੜੀਆਂ ਕੁੜੀਆਂ ਹੀ ਨਹੀਂ, ਮੁੰਡੇ ਮੁੰਡੇ ਹੀ ਨਹੀਂ, ਇਹ ਚੀਜ਼ਾਂ ਜਿਹੜੀਆਂ ਨੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਭਿਆਨਕ ਰੂਪ 'ਚ ਆਉਣਗੀਆਂ।
ਮੁੰਡੇ ਹੀ ਨਹੀਂ।
ਅਸੀਂ ਜਿਹੜੀਆਂ ਅਸੀਂ ਵੱਡੀ ਵੱਡੀਆਂ ਕੋਠੀਆਂ ਬਣਾ ਰਹੇ ਹਾਂ, ਜਾਇਦਾਦਾਂ ਖੜ੍ਹੀਆਂ ਕਰ ਰਹੇ ਹਾਂ, ਬੜ ਬੜੀਆਂ ਗੱਡੀਆਂ ਲੈ ਰਹੇ ਹਾਂ, ਇਹ ਤਾਂ ਬਹੁਤ ਸਾਰੀਆਂ ਤੇ ਔਂਤਰ ਢੇਰੀਆਂ ਜਾਣਗੀਆਂ।
ਔਂਤਰ ਢੇਰੀਆਂ ਬੜਾ ਮਾੜਾ ਸ਼ਬਦ ਹੈ, ਹੂੰ ਤੇ ਪਰ ਉਹ ਕਹਿਣ ਦਾ ਮਤਲਬ ਹੈ ਕਿ ਅਸੀਂ ਸੱਚੀ ਮੁੱਚੀ ਇੱਕ ਮੁਰਦਾ ਪ੍ਰਦੇਸ਼ 'ਚ ਬਦਲਣ ਜਾ ਰਹੇ ਹਾਂ। ਕਹਿੰਦੇ ਆ ਨਾ ਕਿ ਕਿਸੇ ਬਾਗ ਦੇ ਵਿੱਚ ਫੁੱਲ ਨਾ ਖਿੜਨ, ਘਰ ਦੇ ਵਿੱਚ ਬੱਚੇ ਕਿਲਕਾਰੀਆਂ ਨਾ ਮਾਰਨ, ਤੇ ਉਹ ਦੋਨੇ ਹੀ ਜਗ੍ਹਾ ਜਿਹੜੀਆਂ ਨੇ ਵੀਰਾਨ ਹੁੰਦੀਆਂ ਨੇ, ਬੰਜਰ ਹੁੰਦੀਆਂ ਨੇ। ਅਸੀਂ ਪੂਰੇ ਪੰਜਾਬ ਨੂੰ ਬੰਜਰ ਬਣਾਉਣ ਜਾ ਰਹੇ ਹਾਂ।
ਬੰਜਰ, ਬਾਝਪਨ।